ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਪਾਰਟੀ ਵੇਅਰ ਕਲੈਕਸ਼ਨ। ਠੀਕ ਹੈ ਜੀ, ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਔਰ ਡਿਮਾਂਡ ਕਾਫੀ ਜ਼ਿਆਦਾ ਸੀ ਕਿ ਸਾਡੇ ਵਾਸਤੇ ਕੁਝ ਪਾਰਟੀ ਵੇਅਰ ਲੈ ਕੇ ਆਓ। ਤੇ ਪਾਰਟੀ ਵੇਅਰ ਸੂਟ ਨੇ, ਬਹੁਤ ਸੋਹਣੇ ਸ਼ਿਮਰ ਦੇ ਹੋਣਗੇ, ਕਰੇਪ ਦੇ ਹੋਣਗੇ ਔਰ ਬਹੁਤ ਸਾਰੀ ਕਲੈਕਸ਼ਨ ਸ਼ਾਪ ਤੇ ਆ ਚੁੱਕੀ ਹੈ। ਜਿਨ੍ਹਾਂ ਨੇ ਲੈਣੇ ਉਹ ਵਿਜ਼ਿਟ ਕਰ ਸਕਦੇ ਨੇ। ਠੀਕ ਹੈ ਜੀ, ਪਰ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ ਜੀ, ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਠੀਕ ਹੈ, ਤੇ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਚਲੋ ਦੇਖਦੇ ਹਾਂ ਅੱਜ ਦੇ ਪਾਰਟੀ ਵੇਅਰ ਸੂਟ। ਇਹ ਸ਼ਿਮਰ ਦੇ ਉੱਪਰ ਆਏਗਾ, ਫੁੱਲ ਹੈਂਡ ਵਰਕ। ਠੀਕ ਹੈ, ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਲਿਆਂਦੇ ਸੀਗੇ, ਸੇਲ ਕੀਤੇ ਸੀ। ਉਹਦੇ ਵਿੱਚ ਇਹ ਅੰਬੀ ਵਾਲਾ ਨਹੀਂ ਸੀ ਪੈਟਰਨ ਹੈਗਾ, ਇਹਦੇ ਵਿੱਚ ਤੁਹਾਨੂੰ ਅੰਬੀ ਵਾਲਾ ਪੈਟਰਨ ਮਿਲੂਗਾ। ਠੀਕ ਹੈ, ਔਰ ਘੇਰਾ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਠੀਕ ਹੈ, ਸਾਰਾ ਕਟਦਾਨੇ ਦਾ ਕੰਮ ਹੋਇਆ, ਪਰਲ ਵਰਕ, ਸੀਕੁਐਂਸ ਦਾ ਵਰਕ ਹੋਇਆ, ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਤੇ ਇਹਦੇ ਨਾਲ ਤੁਹਾਨੂੰ ਬਾਜੂ ਦੇ ਉੱਤੇ ਵਰਕ ਮਿਲੂਗਾ। ਠੀਕ ਹੈ, ਹਾਂ, ਬਾਜੂ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ। ਔਰ ਕਲਰ ਬਹੁਤ ਸੋਹਣਾ ਓਨੀਅਨ ਗੋਲਡਨ ਸ਼ੇਡ ਆ। ਠੀਕ ਹੈ, ਓਨੀਅਨ ਗੋਲਡਨ ਸ਼ੇਡ ਬਹੁਤ ਹੀ ਸੋਹਣੀ। ਠੀਕ ਹੈ, ਗੋਲਡਨ ਮੈਂ ਤਾਂ ਕਹਿ ਰਹੀ ਹਾਂ ਕਿ ਸਾਰੇ ਹੀ ਇਹਦੇ ਵਿੱਚ ਗੋਲਡ ਟੱਚ ਦਿੰਦੇ ਨੇ ਔਰ ਬਹੁਤ ਸੋਹਣੇ ਸੂਟ ਨੇ। ਤੁਹਾਨੂੰ ਸਾਡੇ ਕੋਲੋਂ ਜਦੋਂ ਤੁਸੀਂ ਪਾਰਟੀ ਵੇਅਰ ਸੂਟ ਖਰੀਦੋਗੇ, ਤੁਹਾਨੂੰ ਦੂਜਿਆਂ ਨਾਲੋਂ 1000 1500 ਰੁਪਏ ਦਾ ਫਰਕ ਮਿਲੇਗਾ। ਠੀਕ ਹੈ, ਇਹੀ ਆਈਟਮਾਂ ਤੁਹਾਨੂੰ ਜਿਹੜੀਆਂ ਨੇ ਉਹ ਮਿਲਣਗੀਆਂ 4000, 3500, 4500, ਸਾਡੇ ਕੋਲ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 2850 ਦਾ ਇਹ ਸੂਟ। ਠੀਕ ਹੈ, 2850 ਦਾ ਇਹ ਸੂਟ ਮਿਲੇਗਾ, ਜਿੱਥੇ ਮਰਜ਼ੀ ਤੁਸੀਂ ਆਲ ਇੰਡੀਆ 'ਚ ਖਰੀਦ ਸਕਦੇ ਹੋ। ਠੀਕ ਹੈ, ਇਹਦੇ ਨਾਲ ਤੁਹਾਨੂੰ ਚਨੌਨ ਦੁਪੱਟਾ ਮਿਲੂਗਾ। ਲਓ ਜੀ, ਠੀਕ ਹੈ, ਚਨੌਨ ਦਾ ਦੁਪੱਟਾ ਮਿਲੂਗਾ। ਦੁਪੱਟੇ ਦੇ ਉੱਪਰ ਵੀ ਸਾਰਾ ਤੁਹਾਨੂੰ ਸੇਮ ਵਰਕ ਮਿਲੂਗਾ, ਵਿਦ ਲੈਸ ਦੀ ਫਿਨਿਸ਼ਿੰਗ ਮਿਲੂਗੀ। ਠੀਕ ਹੈ, ਕਲਰ ਬਹੁਤ ਪਿਆਰਾ ਹੈ, ਯੂਨੀਕ ਕਨਸੈਪਟ ਹੈ ਔਰ ਫਟਾਫਟ ਆਓ ਤੇ ਖਰੀਦੋ। ਠੀਕ ਹੈ, ਹੈਲੋ, ਨੈਕਸਟ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲ, ਲਓ ਜੀ, ਗ੍ਰੀਨ ਕਲਰ। ਠੀਕ ਹੈ, ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਸੂਟ ਤੁਸੀਂ ਦੇਖ ਲਿਆ, ਪੂਰਾ ਸੂਟ ਦੇ ਬਾਰੇ ਤੁਹਾਨੂੰ ਦੱਸਦਾ। 2850 ਦਾ ਸੂਟ ਰਹੇਗਾ, ਪਾਰਟੀ ਵੇਅਰ ਸੂਟ ਨੇ, ਲਾਈਟ ਕਲਰ ਚਾਰਟ ਆ, ਮਤਲਬ ਇੰਗਲਿਸ਼ ਕਲਰ ਚਾਰਟ ਆ, ਜਿਨ੍ਹਾਂ ਦਾ ਕਿ ਅੱਜ ਕੱਲ੍ਹ ਟ੍ਰੈਂਡ ਆ। ਫਟਾਫਟ ਤੁਸੀਂ ਸੂਟ ਨੂੰ ਆਰਡਰ ਕਰੋ, ਕਿਉਂਕਿ ਇਹੀ ਚੀਜ਼ਾਂ ਤੁਹਾਨੂੰ ਹੋਰ ਪੇਜਾਂ ਤੋਂ ਜਾਂ ਹੋਰ ਸ਼ਾਪ ਤੋਂ, ਮੈਂ ਇਹ ਨਹੀਂ ਕਹਿ ਰਹੀ ਅਸੀਂ ਬਹੁਤ ਸਸਤਾ ਦੇ ਰਹੇ ਹਾਂ, ਪਰ ਹਰੇਕ ਦਾ ਆਪੋ ਆਪਣਾ ਪ੍ਰਾਈਸ ਹੁੰਦਾ ਹੈ। ਠੀਕ ਹੈ, ਔਰ ਸਾਡਾ ਪ੍ਰਾਈਸ ਹੈਗਾ ਇਸ ਸੂਟ ਦਾ 2850 ਰੁਪਏ। ਸ਼ਿਮਰ ਵੀ ਬਹੁਤ ਸੋਹਣੀ ਹੈ। ਓਕੇ, ਔਰ ਦੁਪੱਟਾ ਵੀ ਚਨੌਨ ਦਾ ਲੱਗਿਆ। ਮੇਰੇ ਕੋਲ ਇਹਦੇ ਵਿੱਚ ਇੱਕ ਸੂਟ ਹੋਏਗਾ I think 3250 ਜਾਂ 3650 ਚ, ਉਹਦੇ ਵਿੱਚ ਇਹ ਤੁਹਾਨੂੰ ਦੁਪੱਟਾ ਵੀ ਸ਼ਿਮਰ ਦਾ ਹੀ ਮਿਲੂਗਾ। ਠੀਕ ਹੈ, ਔਰ ਬਾਕੀ ਬ੍ਰਾਂਡ ਵਾਈਜ਼ ਥੋੜਾ ਫਰਕ ਪੈ ਜਾਂਦਾ ਹੈ। ਮੇਰੇ ਕੋਲ ਵੀ ਇਹਦੇ ਵਿੱਚ ਹੀ ਇੱਕ ਸੂਟ ਮਹਿੰਗੇ 'ਚ ਵੀ ਹੈਗਾ ਹੈ। ਲਓ ਜੀ, ਇਹ ਤੁਹਾਨੂੰ ਪਰ 2850 ਚ ਮਿਲੇਗਾ। ਠੀਕ ਹੈ ਜੀ, ਨੈਕਸਟ ਕਲਰ ਆ ਗਿਆ ਇਹਦਾ ਬਹੁਤ ਹੀ ਸੋਹਣਾ। ਲਓ ਜੀ, ਇੰਗਲਿਸ਼ ਟੋਨਾਂ ਨੇ ਸਾਰੀਆਂ ਔਰ ਇਹ ਹਰ ਕਲਰ ਨੂੰ ਜੱਚ ਜਾਂਦੀਆਂ ਨੇ। ਅੱਜ ਕੱਲ੍ਹ ਇਹੋ ਜਿਹੇ ਕਲਰ ਚੱਲ ਰਹੇ ਨੇ। ਇਹ ਲਓ ਜੀ, ਠੀਕ ਹੈ, ਸ਼ਿਮਰ ਗੋਲਡਨ। ਤੁਸੀਂ ਹੁਣ ਕਰਵਾ ਚੌਥ ਦੀਆਂ ਵੀ ਕਾਫੀ ਸਾਰੀਆਂ ਵੀਡੀਓ ਦੇਖੀ, ਸਭ ਨੇ ਇਹੀ ਸਟੱਫ ਪਾਇਆ ਹੋਇਆ ਕਿਉਂਕਿ ਇਹਦੀ ਡਿਮਾਂਡ ਹੀ ਬਹੁਤ ਜ਼ਿਆਦੀ ਹੈ। ਇਹ ਲਓ, ਲਓ ਜੀ, ਕਲੇਜੀ ਜਿਹਾ ਕਲਰ ਆਏਗਾ ਇਹ, ਕਲੇਜੀ ਕਲੇਜੀ ਜਿਹਾ, ਠੀਕ ਹੈ। ਤੇ ਲਾਸਟ ਕਲਰ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ, ਠੀਕ ਹੈ। ਇਹ ਲਓ, ਦੁਪੱਟਾ ਚਿਨੌਨ ਦਾ ਆਏਗਾ, 2850 ਓਨਲੀ ਪ੍ਰਾਈਸ ਹੋਏਗਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਹੈ। ਔਰ ਵੀ ਬਹੁਤ ਸਾਰੀ ਕਲੈਕਸ਼ਨ ਆ ਗਈ ਹੈ ਆਪਣੇ ਕੋਲ। ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਅੱਛਾ ਰਿਸਪੌਂਸ ਦੋਗੇ, ਉਵੇਂ ਉਵੇਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ। ਔਰ ਜਿਵੇਂ ਪਹਿਲਾਂ ਤੁਹਾਨੂੰ ਦਿਖਾਉਣੀ ਹੈ ਇਹ ਵਾਲਾ ਕਲਰ, ਫਰੋਜ਼ੀ ਗ੍ਰੀਨ ਕਲਰ ਦਾ ਸੂਟ ਹੈ, ਨੈਚੁਰਲ ਕਰੇਪ ਦੇ ਉੱਪਰ। ਇਹ ਲਓ ਜੀ, ਠੀਕ ਹੈ, ਨੈਚੁਰਲ ਕਰੇਪ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਦਾ ਵਰਕ ਆਏਗਾ, ਠੀਕ ਹੈ। ਔਰ ਇਹ ਵਰਕ ਆਏਗਾ ਸਾਰਾ pearl work, machine work with ਥੋੜਾ ਹੈਂਡ ਵਰਕ ਦਾ ਟੱਚ ਆਏਗਾ, ਸਾਰਾ ਕੁਝ ਇਹਦੇ ਵਿੱਚ ਤੁਹਾਨੂੰ ਮਿਲੇਗਾ, ਠੀਕ ਹੈ। ਇਹ ਲਓ ਜੀ, ਇਸ ਤਰ੍ਹਾਂ ਦਾ ਸੂਟ ਆਏਗਾ, ਬਹੁਤ ਪਿਆਰਾ, ਨੈਚੁਰਲ ਕਰੇਪ ਦੇ ਉੱਪਰ ਆਏਗਾ, ਵਿਦ ਬਾਜੂ ਤੇ ਵਰਕ ਆਏਗਾ, ਠੀਕ ਹੈ, ਬਾਜੂ ਤੇ ਵੀ ਵਰਕ ਮਿਲ ਜਾਏਗਾ। ਲਓ ਜੀ, ਤੇ ਦੁਪੱਟਾ ਇਹਦੇ ਨਾਲ ਵੀ ਤੁਹਾਨੂੰ ਚਿਨੌਨ ਦਾ ਹੀ ਮਿਲੇਗਾ। ਇਹ ਲਓ, ਫੁੱਲ ਹੈਵੀ ਦੁਪੱਟਾ ਮਿਲੇਗਾ। ਲਓ ਜੀ, ਇਹ ਲਓ, ਠੀਕ ਹੈ, ਫੁੱਲ ਹੈਵੀ ਦੁਪੱਟਾ ਮਿਲੇਗਾ। ਔਰ ਹੈਵੀ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਮਤਲਬ ਇਸ ਤਰ੍ਹਾਂ ਹੁੰਦਾ ਨਾ ਕਿ ਲਿਆ ਹੀ ਨਹੀਂ ਜਾਵੇਗਾ, ਖੜਾ ਖੜਾ ਰਹੇਗਾ। ਲਓ ਜੀ, ਇਸ ਤਰ੍ਹਾਂ, ਠੀਕ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਕੈਰੀ ਕਰੋ, ਦੁਪੱਟੇ ਨੂੰ ਗਲੇ 'ਚ ਪਾਓ ਚਾਹੇ ਬੁੱਕਲ ਮਾਰ ਕੇ ਲਾਓ, ਬਹੁਤ ਸੋਹਣਾ ਲੱਗੇਗਾ। ਚਿਨੌਨ ਦਾ ਦੁਪੱਟਾ ਤੇ ਨੈਚੁਰਲ ਕਰੇਪ ਦਾ ਸੂਟ, ਫੁੱਲ ਹੈਵੀ ਤੇ ਫੁੱਲ ਸੋਹਣਾ, ਟ੍ਰੈਂਡਿੰਗ ਭਰਿਆ ਭਰਿਆ ਡਿਜ਼ਾਈਨ, 2850 ਦਾ, ਠੀਕ ਹੈ। ਇਹ ਵੀ ਤੁਹਾਨੂੰ ਮਿਲੂਗਾ 2800, ਨੋ 3500, ਨੋ 5500, ਨੋ 4500, ਸਿਰਫ ਤੇ ਸਿਰਫ ਤੁਹਾਨੂੰ ਮਿਲੇਗਾ ਜੀ 2850 ਦਾ। ਇਹਦੇ ਕਲਰ ਸ਼ੋ ਕਰਾ ਦਿੰਨੀ ਆ ਮੈਂ। ਇਹਦੇ ਵਿੱਚ ਕਲਰ ਆਏਗਾ ਜੀ ਯੈਲੋ, ਗੋਲਡਨ ਯੈਲੋ ਕਲਰ ਔਰ ਬਹੁਤ ਹੀ ਸੋਹਣਾ ਯੈਲੋ। ਪਰਲ ਵਰਕ ਦੇਖ ਸਕਦੇ ਜੇ ਤੁਸੀਂ, ਬਹੁਤ ਸੋਹਣਾ ਇਹਦੇ ਉੱਪਰ ਹੋਇਆ, ਠੀਕ ਹੈ। ਕਟਦਾਨੇ ਦਾ ਕੰਮ ਹੋਇਆ ਹੈ, ਮਸ਼ੀਨ ਦਾ ਕੰਮ ਹੋਇਆ ਹੈ, ਸਾਰਾ ਕੁਝ ਮਿਕਸ ਮੈਚ ਜਿਹਾ ਕੰਮ ਆ। ਚਲੋ ਅਸੀਂ ਇਹ ਨਹੀਂ ਕਹਿੰਦੇ, ਬੁਟੀਕ ਦਾ ਜਦੋਂ ਆਪਾਂ ਸੂਟ ਬਣਾਉਂਦੇ, ਉਹਨਾਂ ਦਾ ਬਹੁਤ ਹੀ ਇਹ ਉਹਨਾਂ ਦੇ ਕੋਲੋਂ ਇੱਕ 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 ਪੈਟਰਨ ਦੇ ਬਹੁਤ ਸਾਰੇ ਸੂਟ ਨਿਕਲਦੇ ਨੇ, ਇਸ ਕਰਕੇ ਥੋੜੇ ਸਸਤੇ ਪੈ ਜਾਂਦੇ ਨੇ। ਜਦੋਂ ਆਪਾਂ ਸਪੈਸ਼ਲ ਇੰਨਾ ਕੰਮ ਕਰਾਉਂਦੇ ਆ ਸੂਟ ਦੇ ਉੱਪਰ ਤੇ ਉਹਦੇ ਬਹੁਤ ਜ਼ਿਆਦਾ ਪ੍ਰਾਈਸ ਹੁੰਦਾ ਹੈ, ਠੀਕ ਹੈ। ਆਹ ਲਓ ਜੀ, ਇਹ ਬਣੇ ਬਣਾਏ ਸੂਟ ਆਪਾਂ ਨੂੰ ਥੋੜੇ ਸਸਤੇ ਪੈ ਜਾਂਦੇ ਨੇ, ਕਿਉਂਕਿ 1500 ਤੋਂ ਘੱਟ ਤੇ ਇਹ ਸਟੱਫ ਹੀ ਨਹੀਂ ਮਿਲਦਾ। ਜਿਹੜਾ ਆਪਾਂ ਸਟੱਫ ਨੈਚੁਰਲ ਕਰੇਪ ਦਾ ਸਟੱਫ ਹੁੰਦਾ ਨਾ, ਇੰਨੇ ਦਾ ਆਂਦਾ ਹੀ ਆਂਦਾ। 1000 ਤੋਂ 1500 ਤੱਕ ਇਹਦਾ ਪ੍ਰਾਈਸ ਹੁੰਦਾ। 2850 ਇਹਦਾ ਵੀ ਸੂਟ ਦਾ ਪ੍ਰਾਈਸ ਰਹੇਗਾ। ਲਓ ਜੀ, ਰਾਇਲ ਬਲੂ ਕਲਰ ਤੇ ਰਾਇਲ ਹੀ ਲੁੱਕ ਦੇਗਾ ਇਹ ਤੁਹਾਨੂੰ। ਇਹ ਲਓ ਜੀ, ਠੀਕ ਹੈ, ਬਹੁਤ ਸੋਹਣਾ ਸੂਟ ਹੈ ਔਰ ਸਟਿਚਿੰਗ ਦੀ ਵੀ ਸਾਡੇ ਕੋਲ ਸੁਵਿਧਾ ਹੈਗੀ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਵਰਕ ਆਏਗਾ, ਇਸ ਤਰ੍ਹਾਂ ਦਾ ਕਲਰ ਹੋਏਗਾ, ਚਨੌਨ ਦੁਪੱਟਾ ਹੋਏਗਾ, 2850 ਪ੍ਰਾਈਸ ਰਹੇਗਾ। ਨੈਕਸਟ ਤੇ ਲਾਸਟ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲ ਕਾਫੀ ਕਲਰ ਔਰ ਬਹੁਤ ਹੀ ਬ੍ਰਾਈਟ ਤੇ ਬਹੁਤ ਹੀ ਸੋਹਣਾ ਕਲਰ ਆਏਗਾ ਕਾਫੀ ਕਲਰ, ਠੀਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਚਨੌਨ ਦਾ ਮਿਲੇਗਾ ਔਰ ਜਿਹੜੇ ਵੀ ਕਲਰ ਆਪਾਂ ਲੈ ਕੇ ਆਏ ਆ, ਡਿਫਰੈਂਟ ਚਾਰਟ ਆ ਆਪਣੇ ਕੋਲ, ਠੀਕ ਹੈ। ਡਿਫਰੈਂਟ ਡਿਫਰੈਂਟ ਸਟਾਈਲ ਤੁਹਾਨੂੰ ਜੋ ਕੱਪੜਾ ਚੱਲ ਰਿਹਾ ਹੈ, ਅੱਜ ਕੱਲ੍ਹ ਟਿਸ਼ੂ ਚੱਲ ਰਿਹਾ ਹੈ ਬਹੁਤ ਜ਼ਿਆਦਾ, ਹੈ ਨਾ, ਗਲਾਸ ਟਿਸ਼ੂ ਚੱਲ ਰਿਹਾ ਹੈ, ਉਹ ਵੀ ਸਾਡੇ ਕੋਲ ਮਿਲ ਜਾਏਗਾ। ਮੈਂ ਨਾਲ ਦੀ ਨਾਲ ਤੁਹਾਨੂੰ ਤਾਂ ਦੱਸਦੀ, ਅਗਰ ਕਿਸੇ ਨੂੰ ਨੀਡ ਹੈ ਤੁਸੀਂ ਪਿਕ ਵੀ ਮੰਗਵਾ ਸਕਦੇ, ਬਟ ਉਹੀ ਕੰਟੈਕਟ ਕਰਨ ਜਿਨ੍ਹਾਂ ਨੇ ਸੂਟ ਲੈਣਾ ਹੈ, ਠੀਕ ਹੈ। ਅਦਰਵਾਈਜ਼ ਕਿਸੇ ਨੂੰ ਪਿਕ ਸ਼ੇਅਰ ਨਹੀਂ ਹੋਏਗੀ। ਇਹ ਲਓ ਜੀ, ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਹੈ, 2850 ਇਹਦਾ ਪ੍ਰਾਈਸ ਰਹੇਗਾ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।